ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪਿਛਲੇ ਕਈ ਦਿਨਾਂ ਤੋਂ ਆਪਾਂ ਤੁਹਾਡੇ ਨਾਲ ਇਹ ਗੱਲਬਾਤ ਕਰ ਰਹੇ ਹਾਂ ਕਿ ਅਮਰੀਕਾ ਦੇ ਅੰਦਰ DONALD TRUMP ਦਾ ਜਿਹੜਾ ਆਪਣਾ ਉਹਨਾਂ ਦਾ ਸਪੋਰਟ ਬੇਸ ਆ, ਉਹਦੇ ਵਿੱਚ ਖਾਨਾ ਜੰਗੀ ਚੱਲ ਰਹੀ ਆ, ਇੱਕ ਸਿਵਲ ਵਾਰ ਵਾਲੀ ਸਿਚੁਏਸ਼ਨ ਆ ਇਹਨਾਂ ਦੀ, ਜਿਹੜੀ DONALD TRUMP ਦੀ ਆਪਣੀ ਇਹਨਾਂ ਦਾ ਸਪੋਰਟ ਬੇਸ ਆ। ਇੱਕ ਤਾਂ ਰਿਪਬਲਿਕਨ ਪਾਰਟੀ ਆ ਨਾ, ਕਈ ਵਾਰ ਮੈਂ ਕਹਿੰਦਾ ਹੁੰਦਾ ਕਿ ਜੇ ਤੁਸੀਂ ਤਸ਼ਰੀਹ ਦੇਣੀ ਹੋਵੇ ਤੇ ਭਾਜਪਾ ਦੇ ਵਿੱਚ ਜਿੱਦਾਂ ਭਾਜਪਾ ਦੇ ਕਈ ਸਪੋਰਟਰ ਆ, ਪਰ ਇੱਕ ਸਪੋਰਟਰਸ ਉਹ ਆ ਜਿਹੜੇ ਸਿਰਫ ਮੋਦੀ ਸਾਹਿਬ ਦੇ ਸਪੋਰਟਰਸ ਆ, ਜਿਹੜੇ ਭਾਜਪਾ ਦੇ ਨਾਲ ਉਹਨਾਂ ਦਾ ਕੋਈ ਖਾਸ ਪਿਆਰ ਜਾਂ ਲਗਾਵ ਨਹੀਂ, ਉਹ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਆ ਸ਼ੁਰੂ ਤੋਂ ਹੀ, ਜਦੋਂ ਦੇ ਗੁਜਰਾਤ ਦੇ ਮੁੱਖ ਮੰਤਰੀ ਸੀ। ਇਸੇ ਤਰੀਕੇ ਨਾਲ ਕਈ ਲੋਕ ਜਿਹੜੇ ਰਿਪਬਲਿਕਨ ਪਾਰਟੀ ਦੇ ਨਾਲ ਹੋਣ ਜਾਂ ਨਾ ਹੋਣ, ਉਹਨਾਂ ਨੂੰ ਰਿਪਬਲਿਕਨ ਪਾਰਟੀ ਦੀ ਨੀਤੀ ਦੇ ਨਾਲ ਲੈਣਾ ਜਾਂ ਨਹੀਂ ਲੈਣਾ ਕੋਈ ਦੇਣਾ, ਪਰ ਉਹ ਮੈਗਾ ਜਿਹੜੀ ਇਹ ਮੇਕ ਅਮਰੀਕਾ ਗ੍ਰੇਟ ਅਗੇਨ ਆ, ਜਿਹੜੀ DONALD TRUMP ਦੇ ਵੱਲੋਂ ਇੱਕ ਮੂਵਮੈਂਟ ਚਲਾਈ ਗਈ ਸੀ, ਵੀ ਉਹਦਾ ਹਿੱਸਾ ਨੇ ਉਹ ਤੇ ਟਰੰਪ ਦੇ ਉਹ ਜਿਹੜਾ ਹਮਾਇਤੀ ਨੇ। ਉਹਨਾਂ ਦੇ ਵਿੱਚ ਬੜੀ ਪਾਟੋ ਧਾੜ ਚੱਲ ਰਹੀ ਆ, ਇੱਕ ਦੂਸਰੇ ਦੇ ਖਿਲਾਫ ਨੇ ਤੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਜਿਹੜੇ ਆ ਉਹ DONALD TRUMP ਦੇ ਵੀ ਖਿਲਾਫ ਨੇ ਤੇ DONALD TRUMP ਦੇ ਖਿਲਾਫ ਜਿਹੜਾ ਟਵੀਟ ਵਗੈਰਾ ਜਾਂ ਜਿਹੜਾ ਪੋਸਟਾਂ ਵਗੈਰਾ ਕਰ ਰਹੇ ਨੇ। ਤੇ ਇਹਦੀ ਵਜ੍ਹਾ ਜਿਹੜੀ ਆ ਉਹ ਬਣਿਆ JEFFREY EPSTEIN। ਇਹ ਸ਼ਖਸ ਕੌਣ ਹੈ? ਇਹਦੀ ਜਿਹੜੀ ਕਹਾਣੀ ਆ ਇਹ ਵੀ ਇਦਾਂ ਦੀ ਆ ਵੀ ਤੁਸੀਂ ਇਹਦੇ ਤੇ ਕੋਈ ਵੀ ਤਗੜੀ ਹਿੰਦੀ ਜਾਂ ਇੰਗਲਿਸ਼ ਫਿਲਮ ਬਣ ਸਕਦੀ ਆ, ਤੇ ਜਾਂ ਕਹਿ ਲਓ ਕਿ ਜਿੱਦਾਂ ਕੁ ਦੀਆਂ ਇੰਗਲਿਸ਼ ਫਿਲਮਾਂ ਦੇ ਵਿੱਚ, ਹਿੰਦੀ ਫਿਲਮਾਂ ਦੇ ਵਿੱਚ ਆਪਾਂ ਕਈ ਸਾਰੀਆਂ ਸਟੋਰੀਆਂ ਦੇਖਦੇ ਆ ਵੀ ਕਿੱਦਾਂ ਇੱਕ ਜਿਹੜਾ ਸ਼ਖਸ ਹੁੰਦਾ ਜਿਹੜਾ ਕਿ ਬਹੁਤ ਤਗੜਾ ਹੁੰਦਾ, ਉਹਦੇ ਪੂਰੀ ਦੁਨੀਆ ਦੇ ਤਗੜੇ ਅਮੀਰ ਲੋਕਾਂ ਦੇ ਨਾਲ ਉਹਦੇ ਲਿੰਕ ਹੁੰਦੇ ਆ ਤੇ ਕਿੱਦਾਂ ਫਿਰ ਉਹਦਾ ਜਿਹੜਾ ਐਮਪਾਇਰ ਉਹ ਡਾਊਨ ਹੁੰਦਾ, ਡਿੱਗਦਾ, ਤੇ ਫਿਰ ਉਹ ਜਿਹੜੇ ਉਹੀ ਅਮੀਰ ਲੋਕ ਆ ਆਪਣੇ ਰਾਜ ਬਚਾਉਣ ਦੇ ਲਈ ਉਹਨੂੰ ਮਰਵਾ ਵੀ ਦਿੰਦੇ ਆ। ਇਦਾਂ ਦੀ ਕਹਾਣੀ ਜਿਹੜੀ ਇਹਦੀ ਸਾਨੂੰ ਇਸ ਸਮੇਂ ਤੱਕ ਨਜ਼ਰ ਆਉਂਦੀ ਆ। ਤੇ ਇਹਦੇ ਜਿਹੜੇ ਸਬੰਧ ਆ ਉਹ ਬਹੁਤ ਤਗੜੀਆਂ ਤਗੜੀਆਂ ਸੈਲੈਬ੍ਰਿਟੀਜ਼ ਦੇ ਨਾਲ ਰਹੇ ਨੇ। ਇਹਦੇ ਚੱਲਦਿਆਂ, ਇਸ ਐਪਸਟੀਨ ਦੇ ਚੱਲਦਿਆਂ ਇੱਥੇ ਜਿਹੜਾ ਯੂਕੇ ਦਾ ਰੋਇਲ ਪਰਿਵਾਰ ਆ, ਇਹਨਾਂ ਦੇ ਜਿਹੜੇ ਪ੍ਰਿੰਸ ਐਂਡਰਿਊ ਆ, ਕਿਉਂਕਿ ਉਹਦੇ ਨਾਲ ਇਹਦੀਆਂ ਤਸਵੀਰਾਂ ਸੀਗੀਆਂ, ਪ੍ਰਿੰਸ ਐਂਡਰਿਊ ਹੁਣਾਂ ਦੀਆਂ ਤਸਵੀਰਾਂ JEFFREY EPSTEIN ਦੇ ਨਾਲ ਸੀਗੀਆਂ। ਇੱਕ ਨੈਟਫਲਿਕਸ ਦੇ ਉੱਤੇ ਫਿਲਮ ਵੀ ਸਕੂਪ ਪਈ ਆ, ਉਹਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਦਿਖਾ ਲਿਆ। ਵੈਸੇ ਉਹਦੇ ਵਿੱਚ ਇਹ ਵੀ ਦਿਖਾ ਲਿਆ ਕਿ ਮੀਡੀਆ ਜਦੋਂ ਕੰਮ ਕਰਨ ਤੇ ਆ ਜਾਵੇ ਤਾਂ ਕਿੱਦਾਂ ਜਿਹੜੇ ਵੱਡੇ ਲੋਕ ਆ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਾਉਣ ਦਾ। ਉਸ ਜਿਹੜੀ ਇੱਥੇ ਨਿਊਜ਼ ਨਾਈਟ ਦੇ ਵਿੱਚ ਇੰਟਰਵਿਊ ਕੀਤੀ ਗਈ ਸੀ ਪ੍ਰਿੰਸ ਐਂਡਰਿਊ ਦੀ BBC ਦੇ ਉੱਤੇ, ਉਸ ਤੋਂ ਬਾਅਦ ਪ੍ਰਿੰਸ ਐਂਡਰਿਊ ਦੇ ਜਿਹੜੇ ਸਾਰੇ ਉਹਦੇ ਰਾਇਲ ਟਾਈਟਲ ਸੀਗੇ ਉਹ ਲੈ ਲਏ ਗਏ ਸੀ। ਤੇ ਕਿਉਂਕਿ ਇਹ ਜਿਹੜਾ JEFFREY EPSTEIN ਹੈ, ਇਹ ਜਿਹੜਾ ਰਜਿਸਟਰਡ ਸੈਕਸ ਅਫੈਂਡਰ, ਜਿਹੜਾ ਉੱਥੇ ਅਮਰੀਕਾ ਦੇ ਵਿੱਚ ਸੈਕਸ ਅਫੈਂਡਰ ਰਜਿਸਟਰ ਹੈ, ਉਹਦੇ ਵਿੱਚ ਇਹਦਾ ਨਾਮ ਦਰਜ ਸੀਗਾ। ਇਹਨੂੰ ਪਹਿਲਾਂ ਸਜ਼ਾ ਵੀ ਹੋ ਚੁੱਕੀ ਸੀਗੀ, ਉਸ ਤੋਂ ਬਾਅਦ ਇਹਦੇ ਤੇ ਮੀ ਟੂ ਮੂਵਮੈਂਟ ਦੇ ਵਿੱਚ ਦੁਬਾਰਾ ਇਲਜ਼ਾਮ ਲੱਗੇ। ਇਹਦੀ ਪੂਰੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਦਾ, ਪਰ ਇਹ DONALD TRUMP ਦੇ ਨਾਲ ਜਿਹੜਾ ਹੁਣ ਕੀ ਇਹਨਾਂ ਦਾ ਪੰਗਾ ਚੱਲ ਰਿਹਾ, ਉਹ ਕੀ ਆ, ਉਹ ਇਹਦੇ ਵਿੱਚ ਸਾਰਾ ਕੁਝ ਆ ਜਾਣਾ। ਸੋ ਇਹ ਜਿਹੜਾ JEFFREY EPSTEIN ਹੈ, ਤੁਸੀਂ ਬਹੁਤ ਨਾਮ ਇਹਦਾ ਇਹਨਾਂ ਦਿਨਾਂ ਦੇ ਵਿੱਚ ਸੁਣ ਰਹੇ ਹੋਣੇ ਆ। 1970 ਦੇ ਵਿੱਚ ਦੱਸਦੇ ਆ ਕਿ ਜੀ ਇਹ ਇੱਕ ਪ੍ਰਾਈਵੇਟ ਸਕੂਲ ਟੀਚਰ ਹੁੰਦਾ ਸੀ। ਉਸ ਤੋਂ ਬਾਅਦ ਜਲਦੀ ਜਿਹੜਾ ਇਹ ਇਨਵੈਸਟਮੈਂਟ ਬੈਂਕਿੰਗ ਵਾਲੇ ਸੈਕਟਰ ਦੇ ਵਿੱਚ ਆ ਗਿਆ ਤੇ 1982 ਦੇ ਵਿੱਚ ਆਪਣੀ ਫਰਮ ਬਣਾ ਲਈ। ਤਾਂ ਪਤਾ ਨਹੀਂ ਇਹਦੀ ਫਰਮ ਕੀ ਕਰਦੀ ਸੀ ਜਾਂ ਕੀ ਨਹੀਂ ਸੀ ਕਰਦੀ, ਤਾਂ ਹੌਲੀ ਹੌਲੀ ਤਕੜੀ ਤੋਂ ਤਕੜੀ ਤੋਂ ਤਕੜੀ ਹੁੰਦੀ ਗਈ ਤੇ ਤਗੜੇ ਬੰਦਿਆਂ ਦੇ ਹੀ ਜਿਹੜੇ ਆ ਅਕਾਊਂਟ ਜਿਹੜੇ ਹੈਂਡਲ ਕਰਦੀ ਰਹੀ। ਤੇ ਇਹ ਦੱਸਿਆ ਜਾਂਦਾ ਕਿ 1990 ਤੋਂ ਲੈ ਕੇ 95 ਕੁ ਤੱਕ ਵਰਲਡ ਦੇ ਅਰਾਊਂਡ ਇਹਦੀਆਂ ਪ੍ਰਾਪਰਟੀਆਂ ਇਹਨੇ ਓਨ ਕਰ ਲਈਆਂ ਸੀਗੀਆਂ, ਵੀ ਚੰਗਾ ਤਗੜਾ ਇਹਦਾ ਕਾਰੋਬਾਰ ਹੋ ਗਿਆ ਸੀਗਾ, ਤਗੜੇ ਲੋਕਾਂ ਨਾਲ ਬਹਿਣੀ ਉੱਠਣੀ ਇਸੇ ਤਰੀਕੇ ਨਾਲ ਹੋ ਗਈ ਸੀਗੀ। ਫਿਰ ਆਉਂਦਾ ਸਾਲ 2005, ਜਦੋਂ ਅੰਡਰ ਏਜ ਕੁਝ ਜਿਹੜੀਆਂ ਲੜਕੀਆਂ ਆ, ਉਹਨਾਂ ਨੇ ਇਹਦੇ ਤੇ ਇਲਜ਼ਾਮ ਲਾਇਆ ਕਿ ਜਿਹੜੀਆਂ ਅੰਡਰ ਏਜ ਸੀਗੀਆਂ ਕਿ ਸਾਡੇ ਤੋਂ ਇਹਨੇ ਸੈਕਸ਼ੂਅਲ ਐਕਟ ਕਰਵਾਏ ਜਾਂ ਸਾਤੋਂ ਮਸਾਜ ਵਗੈਰਾ ਕਰਵਾਈਆਂ, ਆਪਣੇ ਲਈ ਵੀ ਤੇ ਆਪਣੇ ਜਿਹੜੇ ਇਹਦੇ ਅਮੀਰ ਦੋਸਤ ਸੀਗੇ ਉਹਨਾਂ ਦੇ ਲਈ ਵੀ, ਸਾਡੇ ਨਾਲ ਜਿਹੜੀ ਇਸ ਤਰੀਕੇ ਨਾਲ ਸਾਡੇ ਉੱਤੇ ਜਿਸਮਾਨੀ ਤਸ਼ੱਦਦ ਕੀਤਾ ਗਿਆ। ਤੇ ਇਸ ਤੋਂ ਬਾਅਦ ਇਹਨੂੰ ਜਿਹੜਾ 15 ਕੁ ਮਹੀਨੇ ਦੀ ਸਜ਼ਾ ਹੁੰਦੀ ਆ ਤੇ ਜਿਹੜਾ ਉੱਥੇ ਅਮਰੀਕਾ ਦੇ ਵਿੱਚ ਰਜਿਸਟਰ ਆਫ ਸੈਕਸ ਅਫੈਂਡਰਸ ਆ, ਉਹਦੇ ਵਿੱਚ ਇਹਦਾ ਨਾਮ ਦਰਜ ਹੁੰਦਾ। ਤੇ ਉਸ ਤੋਂ ਬਾਅਦ ਵਿੱਚ ਇਹ ਵੀ ਸਾਹਮਣੇ ਆ ਜਾਂਦਾ ਕਿ ਉਹ ਜਿਹੜਾ ਅਟਾਰਨੀ ਜਨਰਲ ਸੀਗਾ, ਜਦੋਂ ਇਹਨੂੰ ਸਜ਼ਾ ਉੱਥੇ ਹੋਈ ਆ, ਵੀ ਉਹਦੇ ਨਾਲ ਕਿੱਦਾਂ ਇਹਦੇ ਲਿੰਕ ਸੀਗੇ, ਉਹ ਵੀ ਗੱਲਾਂ ਸਾਰੀਆਂ ਸਾਹਮਣੇ ਆ ਜਾਂਦੀਆਂ ਤੇ ਵੀ ਚਲੋ ਉੱਥੇ ਬਹੁਤ ਘੱਟ ਸਜ਼ਾ ਹੋ ਕੇ ਕਹਿ ਲਓ ਕਿ ਇਹ ਬਚ ਗਿਆ। ਫਿਰ ਚੱਲਦਾ ਰਿਹਾ ਤੇ ਉਸ ਤੋਂ ਬਾਅਦ ਆਉਂਦੀ ਆ ਜੀ ਮੀ ਟੂ ਮੂਵਮੈਂਟ। ਮੀ ਟੂ ਮੂਵਮੈਂਟ ਨੇ ਤੁਹਾਨੂੰ ਪਤਾ ਕਿ ਪੂਰੀ ਦੁਨੀਆ ਦੇ ਵਿੱਚ ਤਰਥੱਲੀ ਮਚਾ ਕੇ ਰੱਖਤੀ ਸੀ। ਇੰਡੀਆ ਦੇ ਵਿੱਚ ਵੀ ਬਹੁਤ ਜਿਹੜੇ ਨਾਮ ਫਿਲਮ ਮੇਕਰਸ ਦੇ ਵੀ ਆਏ, ਹੋਰ ਕਈ ਜਿਹੜਾ ਮੀਡੀਆ ਦਾ ਇੱਕ ਵੱਡਾ ਨਾਮ ਇੰਡੀਆ ਦੇ ਵਿੱਚ ਸਾਹਮਣੇ ਆਇਆ, ਬਾਕੀ ਦੁਨੀਆ ਦੇ ਵਿੱਚ ਬਹੁਤ ਸਾਰੇ ਨਾਮ ਸਾਹਮਣੇ ਆਏ, ਜਦੋਂ ਬਹੁਤ ਸਾਰੀਆਂ ਕੁੜੀਆਂ ਨੇ ਸੋਸ਼ਲ ਮੀਡੀਆ ਤੇ ਆ ਕੇ ਕਿਹਾ ਕਿ ਹਾਂ, ਮੇਰੇ ਨਾਲ ਵੀ ਆਹ ਜਿਸਮਾਨੀ ਜਿਹੜਾ ਧੱਕੇਸ਼ਾਹੀ ਹੋਈ ਆ। ਸਾਰਿਆਂ ਨੇ ਉਹ ਨਾਮ ਦੱਸੇ ਕਿ ਚਾਹੇ ਕੋਈ ਤਗੜਾ ਕੋਈ ਮਾੜਾ, ਸਾਰਿਆਂ ਨੇ ਉਹ ਗੱਲਾਂ ਜਿਹੜੀਆਂ ਸਾਹਮਣੇ ਲੈ ਕੇ ਆਂਦੀਆਂ, ਇਹਦਾ ਨਾਮ ਜਿਹੜਾ ਫੇਰ ਆਉਂਦਾ। ਉਸ ਤੋਂ ਬਾਅਦ ਇਹਦੀਆਂ ਫਿਰ ਕਿਉਂਕਿ ਪੂਰੀ ਦੁਨੀਆ ਦੇ ਵਿੱਚ ਤਗੜੇ ਤਗੜੇ ਲੋਕਾਂ ਦੇ ਨਾਲ ਇਹਦੇ ਲਿੰਕ ਸੀਗੇ, ਇਸ ਕਰਕੇ ਵੀ ਮੀਡੀਆ ਨੇ ਵੀ ਚੱਕ ਲਿਆ। ਤਗੜੇ ਲੋਕੀ ਕਿਹੜੇ? ਬਿਲ ਕਲਿੰਟਨ, ਅਮਰੀਕਾ ਦਾ ਰਾਸ਼ਟਰਪਤੀ, ਹਾਂਜੀ, ਪ੍ਰਿੰਸ ਐਂਡਰਿਊ ਦੀ ਮੈਂ ਗੱਲ ਕੀਤੀ ਆ, ਉਹਦੇ ਨਾਲ DONALD TRUMP ਇਸ ਵੇਲੇ ਦਾ ਰਾਸ਼ਟਰਪਤੀ, ਹੋਰ ਤਗੜੀਆਂ ਤਗੜੇ ਜਿਹੜੇ ਸੈਲੈਬ੍ਰਿਟੀਜ਼ ਆ ਉਹਨਾਂ ਦੇ ਨਾਮ। ਸੋ ਇਸ ਲੈਵਲ ਦੇ ਬੰਦਿਆਂ ਦੇ ਨਾਲ ਜਦੋਂ ਕਿਸੇ ਜਿਹੜਾ ਬੰਦਾ ਜਿਹਦੇ ਉੱਤੇ ਕੁਝ ਇਲਜ਼ਾਮ ਲੱਗੇ ਹੋਣ ਉਹਦਾ ਨਾਮ ਆ ਜਾਵੇ, that means ਕਿ ਮੀਡੀਆ ਨੇ ਤਾਂ ਉਹ ਗੱਲ ਚੱਕਣੀ ਉਹ ਚੱਕਣੀ ਆ ਤੇ ਚੱਕਣੀ ਵੀ ਚਲੋ ਚਾਹੀਦੀ ਆ। ਤੇ ਉਹ ਫਿਰ ਜਿਹੜਾ ਉਹ ਆਲ ਓਵਰ ਦਾ ਮੀਡੀਆ ਜਿਹੜਾ ਇਹ ਸਾਰਾ ਕੁਝ ਉਹ ਆ ਗਿਆ। ਉਸ ਤੋਂ ਬਾਅਦ ਜੀ ਇਹਦੀ ਗ੍ਰਿਫਤਾਰੀ ਹੁੰਦੀ ਆ। ਗ੍ਰਿਫਤਾਰੀ ਤੋਂ ਬਾਅਦ ਕੀ ਹੁੰਦਾ, ਮੂਵਮੈਂਟ ਆਈ ਆ, ਉਦੋਂ ਪ੍ਰੈਜ਼ੀਡੈਂਟ ਟਰੰਪ ਜਿਹੜੇ ਆ ਉਹ ਰਾਸ਼ਟਰਪਤੀ ਉਸ ਟਾਈਮ ਹੀ ਆਈ ਸੀ ਇਹ। ਤੇ ਇਹ ਜਿਹੜਾ ਉਹ ਮੀ ਟੂ ਮੂਵਮੈਂਟ ਤੋਂ ਬਾਅਦ ਜਦੋਂ ਇਹ ਸਾਰੇ ਇਲਜ਼ਾਮਾਤ ਇਹਦੇ ਤੇ ਲੱਗਦੇ ਆ ਤੇ ਇਹਦੀ ਗ੍ਰਿਫਤਾਰੀ ਹੋ ਜਾਂਦੀ ਆ। ਅਗਸਤ 2019 ਦੇ ਵਿੱਚ ਆਪਣੇ ਸੈੱਲ ਦੇ ਵਿੱਚ ਉੱਥੇ ਅਮਰੀਕਾ ਦੀ ਜੇਲ੍ਹ ਦੇ ਵਿੱਚ ਇਹ ਮਰਿਆ ਪਾਇਆ ਜਾਂਦਾ ਵੀ ਇਹਨੇ ਸੁਸਾਈਡ ਕਰ ਲਿਆ। ਅੱਛਾ, ਸੁਸਾਈਡ ਚਲੋ ਕਰ ਲਿਆ ਤੇ ਬਹੁਤ ਰੌਲਾ ਪਿਆ ਵੀ ਇਹਨੇ ਸੁਸਾਈਡ ਕਿੱਦਾਂ ਕਰ ਲਿਆ। ਹੁਣ ਬਈ ਜੇ ਮੈਂ ਪਹਿਲਾਂ ਕਿਹਾ ਕਿ ਜੇਕਰ ਤੁਸੀਂ ਦੇਖੋ ਪ੍ਰਿਜ਼ਨ ਬ੍ਰੇਕ, ਜੇਕਰ ਕਿਸੇ ਨੇ ਦੇਖਿਆ ਹੋਵੇ, ਉਹਦੇ ਵਿੱਚ ਸਾਰੀਆਂ ਇਦਾਂ ਦੀਆਂ ਗੱਲਾਂ ਕਿ ਕਿੱਦਾਂ ਜਿਹੜੇ ਆ ਅਮਰੀਕਾ ਦੇ ਤਗੜੇ ਲੋਕ ਆ ਉਹ ਕਿੱਦਾਂ ਆਪਣੇ ਨਾਲ ਦੇ ਲੋਕਾਂ ਨੂੰ ਬਚਾ ਕੇ ਰੱਖਦੇ ਆ ਜਾਂ ਕਿੱਦਾਂ ਆਪਣਾ ਕਾਰੋਬਾਰ ਚਲਾਉਂਦੇ, ਵੀ ਸਰਕਾਰ ਤੱਕ ਵੀ ਉਹਨਾਂ ਦੀ ਗੱਲਬਾਤ ਹੁੰਦੀ ਆ। ਸੋ ਉਹ ਲੋਕਾਂ ਨੇ ਉੱਥੇ ਅਮਰੀਕਾ ਦੇ ਵਿੱਚ ਵੀ ਉਹੀ ਡਰਾਮੇ ਦੇਖੇ ਤਾਂ ਉਹਨਾਂ ਨੂੰ ਲੱਗਾ ਵੀ ਭਾਈ ਇਹ ਤਾਂ ਐਸਟੈਬਲਿਸ਼ਮੈਂਟ ਦਾ ਕੋਈ ਕੰਮ ਹੈ। ਤੇ ਵੈਸੇ ਵੀ ਜਿਹੜੀ ਰਿਪਬਲਿਕਨ ਪਾਰਟੀ ਸੀ ਜਾਂ ਜ਼ਿਆਦਾ ਜਿਹੜੇ ਰਾਈਟ ਵਿੰਗਰ ਸੀਗੇ, ਉਹਨਾਂ ਨੂੰ ਲੱਗਾ ਕਿ ਇਹ ਤਾਂ ਡੈਮੋਕ੍ਰੇਟ ਪਾਰਟੀ ਦੇ ਨਾਲ ਇਹਦਾ ਲੈਣਾ ਦੇਣਾ ਸੀ ਤੇ ਇਹ ਕਿਉਂਕਿ ਕਲਿੰਟਨ ਹੋਣਾਂ ਦੇ ਨਾਲ ਵੀ ਬਹਿਣੀ ਉੱਠਣੀ ਸੀਗੀ ਇਹਦੀ ਤੇ ਹੋਰ ਡੈਮੋਕ੍ਰੇਟ ਲੀਡਰਾਂ ਦੇ ਨਾਲ ਵੀ ਹੋ ਸਕਦੀ ਹੈ, ਇਸ ਕਰਕੇ ਜਿਹੜੀ ਆ ਵੀ ਸਰਕਾਰਾਂ ਇਹਨੂੰ ਬਚਾ ਰਹੀਆਂ ਨੇ, ਖਾਸ ਕਰਕੇ ਜੋ ਬਾਈਡਨ ਸਰਕਾਰ ਨੇ ਤਾਂ ਵੀ ਕਦੀ ਵੀ ਇਹਦਾ ਜੋ ਵੀ ਇਹ ਚੀਜ਼ਾਂ ਸੀਗੀਆਂ ਇਹਦੇ ਨਾਲ ਦੀਆਂ ਵੀ ਉਹ ਸਾਹਮਣੇ ਨਹੀਂ ਆਉਣ ਦੇਣੀਆਂ। ਬੇਸਿਕਲੀ ਕੀ ਸੀ ਕਿ ਇਹਦੇ ਤੋਂ ਅੰਡਰ ਇਹ ਜਿਹੜਾ JEFFREY EPSTEIN ਸੀ, ਇਹਦੇ ਤੇ ਜਿਹੜੇ ਇਲਜ਼ਾਮ ਸੀਗੇ, ਜਿਹਦੇ ਤੇ ਪਹਿਲਾਂ ਇਹਨੇ ਸਜ਼ਾ ਵੀ ਭੁਗਤੀ ਵੇ ਅੰਡਰ ਏਜ ਕੁੜੀਆਂ ਦੇ ਨਾਲ, ਇੱਕ ਤਾਂ ਇਹ ਆਪ ਜਿਹੜਾ ਉਹਨਾਂ ਦੇ ਨਾਲ ਜਿਹੜਾ ਜਿਸਮਾਨੀ ਉਹਨਾਂ ਤੇ ਤਸ਼ੱਦਦ ਕਰਦਾ ਸੀ ਜਾਂ ਉਹਨਾਂ ਨੂੰ ਜਿਹੜਾ ਸੈਕਸ ਦੇ ਲਈ ਯੂਜ਼ ਕਰਦਾ ਸੀ। ਇਸੇ ਤਰੀਕੇ ਨਾਲ ਜਿਹੜੇ ਇਹਦੇ ਅਮੀਰ ਦੋਸਤ ਸੀਗੇ ਵੀ ਉਹਨਾਂ ਦੇ ਲਈ ਵੀ, ਉਹਨਾਂ ਨੂੰ ਵੀ ਉਹ ਜਿਹੜੀਆਂ ਉਹ ਕੁੜੀਆਂ ਸੀਗੀਆਂ ਅੰਡਰ ਏਜ, ਉਹਨਾਂ ਨੂੰ ਸਪਲਾਈ ਕਰਦਾ ਸੀ। ਸੋ ਇਸ ਕਰਕੇ ਮੀਡੀਆ ਦਾ ਵੀ ਜਾਂ ਪੂਰੀ ਦੁਨੀਆ ਦਾ ਇਹ ਸੀ ਵੀ ਭਾਈ ਉਹ ਜਿਹੜੇ ਇਹਦੇ ਅਮੀਰ ਦੋਸਤ ਆ ਉਹ ਕਿਹੜੇ ਆ ਜਿਹੜੇ ਇਸ ਤਰੀਕੇ ਨਾਲ ਅੰਡਰ ਏਜ ਕੁੜੀਆਂ ਦੇ ਨਾਲ ਜਿਨ੍ਹਾਂ ਦੇ ਇਸ ਤਰੀਕੇ ਦੇ ਸੰਬੰਧ ਇਹ ਸੀਗੇ, ਤੇ ਉਹ ਕਿਹਨਾਂ ਪੋਜੀਸ਼ਨਾਂ ਤੇ ਬੈਠੇ ਆ, ਕਿਹੜੇ ਸੈਲੈਬ੍ਰਿਟੀ ਆ, ਕਿਹੜਾ ਵੱਡਾ ਲੀਡਰ ਆ, ਵੀ ਉਹ ਸਾਰਾ ਕੁਝ ਸਾਹਮਣੇ ਆਉਣਾ ਚਾਹੀਦਾ। ਤੇ ਇਹ ਫਿਰ ਜਿਹੜੇ DONALD TRUMP ਹੁਣੀ, ਇਹਨਾਂ ਨੇ ਕਿਹਾ ਕਿ ਆਪਾਂ ਲੈ ਕੇ ਆਵਾਂਗੇ ਸਾਹਮਣੇ, ਤੁਸੀਂ ਮੈਨੂੰ ਦੁਬਾਰਾ ਰਾਸ਼ਟਰਪਤੀ ਬਣਾਓ, ਮੈਂ ਲੈ ਕੇ ਆਉਂਗਾ, ਮੇਰਾ ਤਾਂ ਇਹਦੇ ਵਿੱਚ ਕੁਝ ਉੱਤੇ ਥੱਲੇ ਹੈ ਨਹੀਂ, ਪਰ ਮੈਂ ਲੈ ਕੇ ਆਉਂਗਾ ਇਹ। ਤੇ ਪਰ ਈਵਨ ਦੋ ਇਹ ਫੋਟੋ ਤਾਂ ਇਹਨਾਂ ਦੀ ਵੀ ਸੀ, ਇੱਕ ਦੋ ਬਾਰੇ ਉਹਨਾਂ ਦੇ ਬਾਰੇ ਚੰਗੇ ਸ਼ਬਦ ਵੀ ਕਹਿ ਚੁੱਕੇ ਸੀ JEFFREY EPSTEIN ਦੇ ਬਾਰੇ DONALD TRUMP ਹੁਣੀ। ਸੋ ਖੈਰ DONALD TRUMP ਦੀ ਸਰਕਾਰ ਆ ਜਾਂਦੀ ਆ ਤੇ DONALD TRUMP ਦੀ ਜਦੋਂ ਸਰਕਾਰ ਆਉਂਦੀ ਆ ਤੇ ਉਸ ਤੋਂ ਬਾਅਦ ਹੋਰ ਬਹੁਤ ਕੁਝ ਹੁੰਦਾ ਤੇ ਇਹਦੇ ਤੇ ਕੋਈ ਗੱਲ ਨਹੀਂ ਹੁੰਦੀ। ਫਿਰ ਕੀ ਹੁੰਦਾ ਕਿ ਜਿਹੜਾ ਈਲੋਨ ਮਸਕ ਆ ਉਹਦੇ ਨਾਲ ਇਹਨਾਂ ਦਾ ਖਟਾਪਟੀ ਹੋ ਜਾਂਦੀ ਆ ਤੇ ਈਲੋਨ ਮਸਕ ਹੁਣਾਂ ਦੇ ਨਾਲ ਫੱਡਾ ਹੋ ਜਾਂਦਾ, ਮਸਕ ਹੁਣੀ ਇਹਨਾਂ ਨੂੰ ਛੱਡ ਕੇ ਟਰੰਪ ਨੂੰ ਚਲੇ ਜਾਂਦੇ ਆ। ਤੇ ਉਸ ਤੋਂ ਬਾਅਦ ਇੱਕ ਟਵੀਟ ਕਰਦਾ ਕਿ ਜਾਂ ਐਕਸ ਤੇ ਕਹ ਲਓ ਕਿ ਪੋਸਟ ਕਰਦਾ ਕਿ ਐਪਸਟਾਈਨ ਦੀਆਂ ਫਾਈਲਾਂ ਕਾਹਤੇ ਨਹੀਂ ਆ ਰਹੀਆਂ ਸਾਹਮਣੇ, ਵੀ ਉਹਨਾਂ ਨੂੰ ਕਿਉਂ ਨਹੀਂ ਰਿਲੀਜ਼ ਕੀਤਾ ਜਾ ਰਿਹਾ, ਤੇ ਵੀ ਕਿਤੇ ਬਈ ਟਰੰਪ ਦਾ ਤਾਂ ਨਹੀਂ ਕੋਈ ਉਹਦੇ ਨਾਲ ਲੈਣਾ ਦੇਣਾ। ਬਾਅਦ ਵਿੱਚ ਹਾਲਾਂਕਿ ਉਹ ਪੋਸਟ ਨੂੰ ਡਿਲੀਟ ਕਰ ਦਿੰਦਾ, ਪਰ ਇੱਕ ਵਾਰ ਕਹਿ ਲਓ ਕਿ ਰੌਲਾ ਰੱਪਾ ਪੈਣਾ ਸ਼ੁਰੂ ਹੋ ਜਾਂਦਾ ਵੀ ਕਰੋ ਭਾਈ ਤੁਸੀਂ, ਜਿਹੜਾ ਇਹਨਾਂ ਦੇ ਮੈਗਾ ਸਪੋਰਟ ਬੇਸ ਆ ਉਹ ਕਹਿੰਦੇ ਕਰੋ ਫਾਈਲਾਂ ਰਿਲੀਜ਼ ਕਰੋ, ਉਹ ਕਿਉਂ ਨਹੀਂ ਕਰਦੇ ਤੁਸੀਂ? ਤੇ ਇਹਨਾਂ ਦੇ ਕੋਲ ਵੀ ਕੋਈ ਜਵਾਬ ਨਹੀਂ ਸੀ। ਤੇ ਖੈਰ ਉਸ ਤੋਂ ਬਾਅਦ ਕੀ ਹੁੰਦਾ ਕਿ ਚਲੋ ਰੌਲਾ ਰੱਪਾ ਚੱਲਦਾ ਰਹਿੰਦਾ, ਮਸਕ ਨੇ ਤਾਂ ਟਵੀਟ ਡਿਲੀਟ ਕਰਤਾ ਸੀ, ਪਰ ਹੋਰ ਜਿਹੜੇ ਇਹਦੇ ਬਹੁਤ ਸਾਰੇ ਟਰੰਪ ਦੇ ਸਾਥੀ ਆ, ਫੈਨ ਆ, ਉਹ ਇਹਦੇ ਤੇ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਵੀ ਇਹ ਫਾਈਲਾਂ ਇਹ ਦੱਸੋ ਸਾਨੂੰ, ਵੀ ਇਹਦੇ ਕਲਾਇੰਟ ਲਿਸਟ ਇੱਕ ਬਹੁਤ ਆਉਂਦੀ ਵੀ ਕਿਹੜੇ ਕਿਹੜੇ ਕਲਾਇੰਟ ਸੀ, ਵੀ ਉਹ ਕਲਾਇੰਟ ਲਿਸਟ ਆ ਕੋਈ ਜਿਹੜੀ ਐਪਸਟੀਨ ਦੀ, ਉਹ ਸਾਂਝੀ ਕਰੋ ਲੋਕਾਂ ਦੇ ਨਾਲ ਵੀ ਉਹ ਬੰਦੇ ਕੌਣ ਸੀ ਜਿਹੜੇ ਉਹਦੇ ਕਲਾਇੰਟ ਸੀ। ਤੇ ਖੈਰ ਇਹਦੇ ਵਿੱਚ ਆ ਪਿਛਲੇ ਹਫਤੇ ਤੋਂ ਰੌਲਾ ਰੱਪਾ ਤਾਂ ਜ਼ਿਆਦਾ ਸਾਹਮਣੇ ਆਇਆ ਕਿ ਇੱਕ ਮੈਮੋ ਰਿਲੀਜ਼ ਹੁੰਦਾ ਅਮਰੀਕਨ ਗਵਰਨਮੈਂਟ ਦੇ ਵੱਲੋਂ, ਉਹਦੇ ਵਿੱਚ ਇਹ ਲਿਖਿਆ ਜਾਂਦਾ ਵੀ ਕਿਸੇ ਵੀ ਜਾਂਚ ਏਜੰਸੀ ਨੂੰ ਕੋਈ ਕਲਾਇੰਟ ਲਿਸਟ ਮਿਲੀ ਨਹੀਂ JEFFREY EPSTEIN ਦੀ, ਤੇ ਜਿਹੜੀ ਇਹਦੀ ਮੌਤ ਸੀਗੀ ਉਹ ਸੁਸਾਈਡ ਸੀਗੀ, ਤੇ ਇਸ ਕਰਕੇ ਇਹਦੇ ਵਿੱਚ ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਇਹਨੂੰ ਬੰਦ ਕਰੋ, ਕੰਮ ਕਹਾਣੀ ਖਤਮ ਹੈ ਇਹ, ਵੀ ਜੋ ਹੋਣਾ ਸੀ ਉਹ ਹੋ ਗਿਆ, ਉਹਨੇ ਸੁਸਾਈਡ ਕਰ ਲਿਆ ਤੇ ਕਲਾਇੰਟ ਲਿਸਟ ਸਾਨੂੰ ਇਹਦੀ ਮਿਲੀ ਕੋਈ ਨਹੀਂ। ਤੇ ਇਹ ਤੇ ਫਿਰ ਜਿਹੜੇ ਆ ਆਪਣੇ ਮੈਗਾ ਬੇਸ ਵਾਲੇ ਆ ਭਾਈ, ਉਹਨਾਂ ਨੇ ਤਾਂ ਪਾਤਾ ਰੌਲਾ, ਉਹ ਕਹਿੰਦੇ ਵੀ ਇਹ ਤਾਂ ਤੁਸੀਂ ਫਿਰ ਉਹੀ ਕੰਮ ਕਰਤਾ ਵੀ ਤੁਹਾਨੂੰ ਤਾਂ ਅਸੀਂ ਕਹਿੰਦੇ ਸੀ ਵੀ ਇਹ ਲਿਸਟ ਬਾਹਰ ਕੱਢੋ ਤਾਂ ਤੁਸੀਂ ਤਾਂ ਇਹਨੂੰ ਦਬਾਤਾ। ਬਾਅਦ ਚੋਂ ਨਹੀਂ ਰਾਸ਼ਟਰਪਤੀ ਟਰੰਪ ਨੇ ਵੀ ਇਹ ਗੱਲ ਕਹੀ ਕਿ ਤੁਸੀਂ ਹਜੇ ਵੀ ਉਸੇ ਬੰਦੇ ਨੂੰ ਲੈ ਕੇ ਬੈਠੇ ਹੋ, ਹੋਰ ਬੜੇ ਤਗੜੇ ਤਗੜੇ ਮਸਲੇ ਹੱਲ ਕਰਨ ਵਾਲੇ ਪਏ ਆ, ਤੇ ਵੀ ਤੁਸੀਂ ਇਹਨੂੰ ਛੱਡੋ ਹੁਣ।
ਪਰ ਜਿਨ੍ਹਾਂ ਨੂੰ ਆਪ ਤੁਸੀਂ ਇਹ ਮਸਲਾ ਫੜਾਇਆ ਹੋਵੇ, ਉਹਨਾਂ ਨੇ ਛੱਡਣਾ ਕਿੱਦਾਂ ਆ? ਤੇ ਇਹਦੇ ਕਰਕੇ ਹੁਣ ਇਹਨਾਂ ਦੇ ਆਪਣੇ ਜਿਹੜੇ ਸਾਥੀ ਆ, ਉਹ ਬਹੁਤ ਸਾਰੀਆਂ ਟਰੰਪ ਦੇ ਸਾਹਿਬ ਦੇ ਬਾਬਤ ਜਿਹੜੇ ਪੋਸਟ ਵੀ ਕਰ ਰਹੇ ਨੇ, ਟਵੀਟ ਵੀ ਕਰ ਰਹੇ ਨੇ, ਇਹਨਾਂ ਦੇ ਉੱਤੇ ਸਵਾਲ ਵੀ ਉਠਾ ਰਹੇ ਨੇ ਤੇ ਇਹ ਆਪਸੀ ਕਹਿ ਲਓ ਕਿ ਖਾਨਾ ਜੰਗੀ ਚੱਲ ਰਹੀ ਆ। ਤੇ ਜਿਹੜਾ JEFFREY EPSTEIN, ਇਹ ਐਸਾ ਕੈਰੈਕਟਰ ਹੈ, ਇਹਦੇ ਨਾਲ ਕਈ ਚੀਜ਼ਾਂ ਜੁੜੀਆਂ ਨੇ। ਹੁਣ ਇਹਦੇ ਕਈ ਜਿਹੜੇ ਲੋਕ ਕਹਿੰਦੇ ਨੇ ਕਿ ਇਹ ਜੇ ਮੋਸਾਦ ਦਾ ਜਿਹੜਾ ਨਾ ਵੀ ਉਹਦੇ ਨਾਲ ਇਹਦੇ ਲੈਣਾ ਦੇਣਾ ਸੀ, ਵੀ ਉਹਦਾ ਜਾਂ ਤਾਂ ਏਜੰਟ ਸੀ ਜਾਂ ਉਹਦੇ ਥਰੂ ਇਹ ਕੰਮ ਕਰਦਾ ਸੀ। ਜਿਹੜੇ ਮੋਸਾਦ ਵਾਲੇ ਆ, ਜਿਹੜੇ ਮੋਸਾਦ ਇਜ਼ਰਾਈਲ ਦੀ ਇੰਟੈਲੀਜੈਂਸ ਏਜੰਸੀ ਆ, ਉਹ ਇਸ ਐਪਸਟੀਨ ਦੇ ਥਰੂ ਤਗੜੇ ਤਗੜੇ ਲੋਕਾਂ ਦੇ ਨਾਲ ਇਹਦੀ ਬਹਿਣੀ ਉੱਠਣੀ ਸੀਗੀ। ਉਹ ਜਦੋਂ ਜਿਹੜਾ ਗਲਤ ਕੰਮ ਕਰਦੇ ਸੀ ਅੰਡਰ ਏਜ ਕੁੜੀਆਂ ਦੇ ਨਾਲ, ਉਹਨਾਂ ਦੀਆਂ ਰਿਕਾਰਡਿੰਗਾਂ ਇਹਦੇ ਕੋਲ ਸੀ ਤੇ ਉਸ ਰਿਕਾਰਡਿੰਗਾਂ ਨੂੰ ਵਰਤ ਕੇ ਜਿਹੜੇ ਮੋਸਾਦ ਵਾਲੇ ਆ, ਉਹ ਆਪਣੇ ਕੰਮ ਕਢਵਾਉਂਦੇ ਸੀ। ਇੰਟੈਲੀਜੈਂਸ ਏਜੰਸੀਆਂ ਨੂੰ ਤੁਹਾਨੂੰ ਪਤਾ ਤਗੜੇ ਤਗੜੇ ਲੋਕਾਂ ਤੱਕ ਉਹਨਾਂ ਦੀ ਪਹੁੰਚ ਕਰਨੀ ਜ਼ਰੂਰੀ ਹੁੰਦੀ ਆ। ਉਹ ਹਨੀ ਟਰੈਪ ਵੀ ਕਰਦੇ ਆ, ਉਹ ਧੱਕੇ ਨਾਲ ਵੀ ਕਰਦੇ ਆ, ਉਹ ਡਰਾ ਕੇ ਵੀ ਕਰਦੇ ਆ, ਵੀ ਉਹ ਡਰਾ ਕੇ, ਹਨੀ ਟਰੈਪ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਦੁਨੀਆ ਦੇ ਤਗੜੇ ਤਗੜੇ ਲੋਕਾਂ ਤੱਕ ਮੋਸਾਦ ਵਾਲਿਆਂ ਦੀ ਪਹੁੰਚ ਇਸੇ ਕਰਕੇ ਆ ਵੀ ਇਦਾਂ ਦੇ ਕੰਮ ਉਹ ਕਰਦੇ। ਤੇ ਇਹ ਜਿਹੜਾ ਬੰਦਾ ਆ ਐਪਸਟੀਨ, ਇਹਦੇ ਮੋਸਾਦ ਦੇ ਨਾਲ ਲਿੰਕ ਸੀਗੇ। ਤੇ ਇਹਦੇ ਵਿੱਚ ਹੋਰ ਇਹਨਾਂ ਜਿਹੜੇ ਇਹ ਕਿਆਸ ਅਰਾਈਆਂ, ਇਹਨਾਂ ਦੇ ਵਿੱਚ ਵਾਧਾ ਹੋ ਗਿਆ ਜਦੋਂ ਇਹ ਮੈਮੋ ਆਇਆ ਅਮਰੀਕਾ ਦੇ ਵਿੱਚ। ਉਸ ਤੋਂ ਮੇਰਾ ਖਿਆਲ ਦਿਹਾੜੀ ਕੁ ਪਹਿਲਾਂ ਹੀ ਜਿਹੜਾ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਆ ਨੇਤਨਯਾਹੂ, ਉਹ ਅਮਰੀਕਾ ਹੋ ਕੇ ਗਿਆ ਸੀ। ਤੇ ਇਹ ਵੀ ਤੁਹਾਨੂੰ ਪਤਾ ਕਿ ਬਹੁਤ ਗੱਲ ਚੱਲਦੀ ਆ ਕਿ ਅਮਰੀਕਾ ਦੀ ਰਾਜਨੀਤੀ ਅਮਰੀਕਾ ਦੇ ਹਿਸਾਬ ਨਾਲ ਘੱਟ, ਇਜ਼ਰਾਈਲ ਦੇ ਹਿਸਾਬ ਨਾਲ ਜ਼ਿਆਦਾ ਚੱਲਦੀ ਆ। ਸੋ ਬਹੁਤ ਸਾਰੇ ਲੋਕ ਇਹ ਗੱਲ ਵੀ ਨਾਲ ਜੋੜ ਦਿੰਦੇ ਨੇ ਵੀ ਤਾਂ ਹੀ ਚੱਲਦੀ ਆ ਕਰਕੇ ਮੋਸਾਦ ਵਾਲਿਆਂ ਕੋਲ ਬਹੁਤ ਸਾਰੇ ਸੀਕਰਟ ਨੇ ਜਿਹੜੇ ਕਿ ਐਪਸਟੀਨ ਦੇ ਥਰੂ ਹੋ ਸਕਦਾ ਇਜ਼ਰਾਈਲ ਦੀ ਸਰਕਾਰ ਦੇ ਕੋਲ ਗਏ ਹੋਣ ਜਾਂ ਮੋਸਾਦ ਦੇ ਕੋਲ ਗਏ ਹੋਣ, ਤੇ ਉਹ ਆਪਣੇ ਦਬਾਅ ਪਾ ਕੇ ਇਹਨਾਂ ਤੋਂ, ਅਮਰੀਕਾ ਵਾਲਿਆਂ ਤੋਂ ਸਾਰਾ ਕੰਮ ਆਪਣਾ ਕਰਵਾਈ ਜਾਂਦੇ ਆ। ਸੋ ਬੜਾ ਕਹਿ ਲਓ ਕਿ ਇਹ ਇੱਕ ਫਿਲਮੀ ਜਿਹੀ ਸਟੋਰੀ ਆ ਤੇ ਇਹਦੇ ਤੇ ਹੁਣ ਦੇਖਦੇ ਆ। ਹਾਲਾਂਕਿ ਹੁਣ ਤਾਂ ਉਹਨਾਂ ਨੇ ਕਹਿ ਦਿੱਤਾ ਕਿ ਇਹਦੇ ਵਿੱਚ ਕੁਝ ਹੈ ਨਹੀਂਗਾ।
ਮੀਡੀਆ ਦੇ ਨਾਲ ਗੱਲਬਾਤ ਕਰਦੇ ਆ ਜੀ, ਪ੍ਰੈਜ਼ੀਡੈਂਟ DONALD TRUMP ਨੇ ਇਹ ਗੱਲ ਜ਼ਰੂਰ ਕਹੀ ਆ ਕਿ ਉਹਨਾਂ ਦੀ ਜਿਹੜੀ ਅਟਾਰਨੀ ਜਨਰਲ ਆ ਪੈਮ ਬੌਂਡੀ, ਵੀ ਉਹਨੂੰ ਜਿਹੜੀ ਵੀ ਇਨਫੋਰਮੇਸ਼ਨ ਜਿਹੜੀ ਕ੍ਰੈਡੀਬਲ ਲੱਗਦੀ ਆ, ਉਹਨੂੰ ਰਿਲੀਜ਼ ਉਹ ਜ਼ਰੂਰ ਕਰ ਦੇਣੀ ਚਾਹੀਦੀ ਆ। ਪੈਮ ਬੌਂਡੀ ਨੇ ਪਹਿਲਾਂ ਫੌਕਸ ਨਿਊਜ਼ ਤੇ ਇੱਕ ਵਾਰ ਕਿਹਾ ਸੀਗਾ ਕਿ ਕਲਾਇੰਟ ਲਿਸਟ ਉਹਦੇ ਟੇਬਲ ਤੇ ਪਈ ਆ, ਜਿਹਨੂੰ ਉਹ ਰਿਵਿਊ ਕਰ ਰਹੀ ਆ, ਜਦ ਕਿ ਹੁਣ ਮੈਮੋ ਜਿਹੜਾ ਸਰਕਾਰ ਨੇ ਕੱਢਿਆ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਹੀ ਚੁੱਕਾ।
ਪਰ ਇਹਦੇ ਜਿਹੜਾ ਫਲਾਈਟ ਲੌਗਸ ਆ, ਜਿਹੜਾ ਇਹਦੇ ਪ੍ਰਾਈਵੇਟ ਜੈਟ ਨੂੰ ਲੋਕ ਯੂਜ਼ ਕਰਦੇ ਹੁੰਦੇ ਸੀ, ਉਹਦੇ ਵਿੱਚ ਕਈਆਂ ਦੇ ਨਾਮ ਸਾਹਮਣੇ ਆ ਚੁੱਕੇ ਆ ਤੇ ਉਹਦੇ ਵਿੱਚ ਖੁਦ ਰਾਸ਼ਟਰਪਤੀ ਟਰੰਪ ਦਾ ਨਾਮ ਵੀ ਜਿਹੜਾ ਹੈਗਾ। ਸੋ ਉਹਨੂੰ ਲੈ ਕੇ ਵੀ ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਫਲਾਈਟ ਲੌਗ ਦੇ ਵਿੱਚ ਤੁਹਾਡਾ ਨਾਮ ਆ ਤਾਂ ਫਿਰ ਕਲਾਇੰਟ ਲਿਸਟ ਵੀ ਜਾਰੀ ਕਰੋ। ਹੁਣ ਸਰਕਾਰ ਕਹਿੰਦੀ ਕਲਾਇੰਟ ਲਿਸਟ ਹੈ ਕੋਈ ਨਹੀਂ। ਸੋ ਇਹਦੇ ਕਰਕੇ ਇਹਨਾਂ ਦੇ ਆਪਣੇ ਸਪੋਰਟ ਬੇਸ ਦੇ ਵਿੱਚ ਵੀ, ਟਰੰਪ ਸਾਹਿਬ ਦਾ ਜਿਹੜਾ ਆਪਣਾ ਸਪੋਰਟ ਬੇਸ ਆ, ਉੱਥੇ ਵੀ ਇੱਕ ਖਾਨਾ ਜੰਗੀ ਵਾਲਾ ਮਾਹੌਲ ਆ ਤੇ ਕਾਫੀ ਜ਼ਿਆਦਾ ਕਹਿ ਲਓ ਕਿ ਤੋੜ ਭੰਨ ਇਹਨਾਂ ਦੀ ਆਪਣੀ ਪਾਰਟੀ ਦੇ, ਇਹਨਾਂ ਦੇ ਆਪਣੇ ਉਸ ਸਪੋਰਟ ਬੇਸ ਦੇ ਅੰਦਰ ਚੱਲ ਰਹੀ ਆ। ਉਹਦੇ ਵਿੱਚ ਅੱਗੇ ਜਾ ਕੇ ਕੀ ਨਿਕਲਦਾ, ਇਹਦੇ ਤੇ ਗੱਲ ਕਰਦੇ ਰਵਾਂਗੇ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।